ਆਮ ਆਦਮੀ ਕਲੀਨਿਕ ਦੇ ਵਿੱਚ ਮੈਂ ਦਵਾਈ ਲੈਣ ਆਇਆ ਸੀ।
ਮੈਨੂੰ ਖੰਘ ਜ਼ੁਕਾਮ ਸੀ ਲੱਗਿਆ ਜੀ ਪਹਿਲਾਂ।
ਤਕਲੀਫ ਮੈਨੂੰ ਸਾਹ ਦੀ ਹੈਗੀ ਜੀ ਪ੍ਰੋਬਲਮ।
ਛਿੱਕਾਂ ਜਿਹੀਆਂ ਆਉਂਦੀਆਂ ਤੇ ਜੀ, ਰੇਸ਼ੇ ਦੀ ਦਵਾਈ ਲੈ ਕੇ ਆਇਆ।
ਇੱਥੇ ਬਹੁਤ ਵਧੀਆ ਸਰਕਾਰ ਨੇ ਕੰਮ ਕੀਤਾ ਸਾਡੇ ਵਾਸਤੇ।
ਜੇ ਅਸੀਂ ਕਿਤੇ ਸਰਕਾਰੀ ਡਾਕਟਰ ਦੇ ਜਾਂ ਕਿਤੇ ਵੀ ਅਸੀਂ ਦਵਾਈ ਲੈਣ ਜਾਂਦੇ, ਸਾਡੀ ਸਾਰੀ ਦਿਹਾੜੀ ਨਿਕਲ ਜਾਂਦੀ ਸੀ। ਬਾਕੀ ਜਾਂਦੇ ਨੂੰ ਡਾਕਟਰ ਉੱਠ ਖੜਦੇ ਸੀਗੇ, ਉਹਨੂੰ ਸਾਨੂੰ ਦਵਾਈ ਦਾ ਆਰਾਮ ਆਉਂਦਾ ਨਹੀਂ ਸੀ। ਹੁਣ ਇੱਥੋਂ ਜਾ ਕੇ ਉਹਦੀ ਪਰਚੀ ਦਿਖਾਉਂਦੇ ਆ, ਦਿਖਾ ਕੇ ਪਰਚੀ ਦੁਬਾਰੇ ਬਦਲ ਕੇ ਦਵਾਈ ਸਾਨੂੰ ਉਦੋਂ ਹੀ ਮਿਲ ਜਾਂਦੀ ਹੈ ਜੀ।
ਹੁਣ ਸਾਨੂੰ ਵਧੀਆ ਚਾਹੁੰਦੇ ਨੇ ਇੱਥੇ, ਵਧੀਆ ਸਾਡਾ ਮਾਣ ਕਰਦੇ ਨੇ, ਸਾਨੂੰ ਦਵਾਈ ਦਿੰਦੇ ਨੇ।
ਤਕੜਾ ਤਾਂ ਬਾਹਰੋਂ ਵੀ ਇਲਾਜ ਕਰਾ ਲੂ ਜੀ। ਗਰੀਬ ਲੋਕਾਂ ਦਾ ਬਹੁਤ ਸੁੱਖ ਹੈ ਜੀ ਇੱਥੇ, ਗਰੀਬ ਲੋਕਾਂ।
ਤੁਸੀਂ ਨਿਕਲੋ ਘਰੋਂ ਬਾਹਰ, ਤੁਹਾਡੇ ਘਰ ਦੇ 100 ਮੀਟਰ ਇੱਧਰਲੇ ਪਾਸੇ ਜਾਂ ਇੱਧਰਲੇ ਪਾਸੇ ਆਮ ਆਦਮੀ ਕਲੀਨਿਕ ਹੈ। ਡਾਕਟਰ ਬੈਠੇ ਨੇ, 41 ਕਿਸਮ ਦੇ ਟੈਸਟ ਨੇ, ਦਵਾਈਆਂ ਸਾਰੀਆਂ ਮੁਫਤ ਨੇ। ਲਿਆਓ ਦਵਾਈ, ਠੀਕ ਹੋ ਜਾਓ। ਸਰਕਾਰੀ ਹਸਪਤਾਲਾਂ ਦੀਆਂ ਲਾਈਨਾਂ 'ਚ ਲੱਗਣ ਦੀ ਲੋੜ ਹੀ ਨਹੀਂ ਪੈਣੀ।
ਕੋਈ ਪੈਸਾ ਨਹੀਂ ਲੱਗਿਆ, ਮੁਫਤ ਦਵਾਈ ਮਿਲਦੀ ਹੈ ਸਾਨੂੰ ਤੇ ਵਧੀਆ ਤੋਂ ਵਧੀਆ ਦਵਾਈ ਮਿਲਦੀ ਹੈ।
ਪੰਜਾਬ ਸਰਕਾਰ ਨੇ ਵਧੀਆ ਕੀਤਾ ਜਿਹੜਾ ਆਮ ਆਦਮੀ ਕਲੀਨਿਕ ਬਣਾਇਆ।
ਸਾਡੀ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਜਿਹਨੇ ਸਾਡੇ ਪਿੰਡ 'ਚ ਐਡੇ ਪਛੜੇ ਪਿੰਡ 'ਚ ਸਾਨੂੰ ਡਿਸਪੈਂਸਰੀ ਮਿਲ ਗਈ, ਸਾਨੂੰ ਤਾਂ ਕੋਈ ਹੋਈ ਨਹੀਂ ਸੀ ਵੀ ਸਹੂਲਤ ਵੀ ਪਿੰਡ 'ਚ ਕੋਈ ਡਿਸਪੈਂਸਰੀ ਆ ਜੂਗੀ ਰੋਡ ਤੇ। ਐਡਾ ਵੱਡਾ ਜੀ ਧੰਨਵਾਦ ਕਰਦਾ ਇਹਦਾ, ਇਹ ਸ਼ਰਾਬ ਦਾ ਜੀ ਪਿੰਡ ਪਿੰਡ ਹੋਣਾ ਚਾਹੀਦਾ ਹੈਗਾ।
ਬਦਲਦੇ ਪੰਜਾਬ ਦੀ ਬਦਲਦੀਆਂ ਸਿਹਤ ਸਹੂਲਤਾਂ ਦੀ ਮਿਸਾਲ, ਆਮ ਆਦਮੀ ਕਲੀਨਿਕਸ ਕਰ ਰਹੇ ਨੇ ਕਮਾਲ।